ਸਾਖੀ ਪ੍ਰੇਮੇ ਕੋਹੜੀ ਤੇ ਗੁਰੂ ਅਮਰਦਾਸ ਮਹਾਰਾਜ ਜੀ ਦੀ। ਪ੍ਰੇਮੇ ਨਾਮ ਦਾ ਇੱਕ ਮਨੁੱਖ, ਜਿਸ ਦੇ ਜੰਮਣ ਹਾਰੇ ਉਸ ਨੂੰ ਇਸ ਸੰਸਾਰ ਵਿੱਚ ਇਕੱਲਿਆ ਛੱਡ ਕੇ ਸੰਸਾਰ ਤੋਂ ਕੂਚ ਕਰ ਗਏ। ਕਿਸਮਤ ਦਾ ਮਾਰਾ ਪ੍ਰੇਮਾ ਸ਼ਰੀਕਾਂ ਦੀਆਂ ਗਾਲਾਂ ਝਿੜਕਾਂ ਖਾ ਕੇ ਵੱਡਾ ਹੋਇਆ, ਪਰ ਜਦੋਂ ਜਵਾਨ ਹੋਇਆ ਤਾਂ ਪ੍ਰੇਮੇ ਨੂੰ ਕੋਹੜ ਨਾਮੀ ਰੋਗ ਹੋ ਗਿਆ। ਸੰਸਾਰ ਵਿੱਚ ਤਾਂ ਪਹਿਲਾਂ ਹੀ ਪ੍ਰੇਮੇ ਦਾ ਦੁੱਖ ਵੰਡਾਉਣ ਵਾਲਾ ਕੋਈ ਨਹੀਂ ਸੀ, ਪਰ ਜਦੋਂ ਉਸ ਨੂੰ ਕੋਹੜ ਹੋਇਆ ਤਾਂ ਪਿੰਡ ਵਾਲਿਆਂ ਨੇ ਉਸ ਦੀਆਂ ਚੀਕਾਂ ਕੁਰਲਾਹਟਾਂ ਤੋਂ ਡਰਦੇ ਹੋਏ ਕਿ ਰੋਗ ਪਿੰਡ ਵਿੱਚ ਨਾ ਵੱਧ ਜਾਵੇ, ਉਸ ਨੂੰ ਇੱਕ ਛੰਨ ਵਿੱਚ ਸੁੱਟ ਆਂਦਾ। ਪ੍ਰੇਮਾ ਸਾਰਾ ਦਿਨ ਉੱਥੇ ਬਿਲਕਦਾ ਕੁਰਲਾਉਂਦਾ ਰਹਿੰਦਾ, ਕੋਈ ਉਸ ਦਾ ਦੁੱਖ ਸੁਣਨ ਉੱਥੇ ਨਾ ਆਉਂਦਾ। ਕਿਸੇ ਦੇ ਮਨ ਵਿੱਚ ਕਦੇ ਮਿਹਰ ਪੈ ਜਾਣੀ ਤਾਂ ਉਹ ਪ੍ਰੇਮੇ ਲਈ ਰੋਟੀ ਸੁੱਟ ਜਾਂਦਾ, ਪ੍ਰੇਮਾ ਉਹੀ ਖਾ ਕੇ ਗੁਜ਼ਾਰਾ ਕਰਦਾ। ਇੱਕ ਦਿਨ ਕੀ ਹੋਇਆ ਕਿ ਜਿਸ ਪਾਸੇ ਪ੍ਰੇਮਾ ਪਿਆ ਸੀ, ਉਸ ਰਸਤੇ ਇੱਕ ਸੰਗਤ ਦਾ ਜੱਥਾ, ਜਿਹੜਾ ਕਿ ਸ੍ਰੀ ਗੋਇੰਦਵਾਲ ਸਾਹਿਬ ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਜਾ ਰਿਹਾ ਸੀ, ਉਸ ਪਾਸੇ ਦੀ ਲੰਘਿਆ। ਸਤਨਾਮ ਦੀਆਂ ਆਵਾਜ਼ਾਂ ਪ੍ਰੇਮੇ ਦੇ ਕੰਨੀਂ ਪਈਆਂ, ਜਿਨ੍ਹਾਂ ਨੇ ਪ੍ਰੇਮੇ ਦੇ ਮਨ 'ਤੇ ਅਜਿਹਾ ਅਸਰ ਕੀਤਾ ਕਿ ਚਿਰਾਂ ਤੋਂ ਸੁੱਕੀ ਪਈ ਜੜ ਜਿਵੇਂ ਕਿਸੇ ਨੇ ਅੰਮ੍ਰਿਤ ਦੇ ਛਿੱਟੇ ਮਾਰ ਕੇ ਹਰੀ ਕਰ ਦਿੱਤੀ ਹੋਵੇ। ਮਨ ਵਿੱਚ ਇੱਕ ਤਰੰਗ ਉੱਠੀ, ਸਕੂਨ ਮਿਲਿਆ। ਅੱਖਾਂ ਚੁੱਕ ਕੇ ਵੇਖਦਾ ਏ ਕਿ ਬੰਦੇ ਬੁੜੀਆਂ ਵੱਖ-ਵੱਖ ਧੁਨੀ ਆਲਾਪਦੇ ਤੁਰੇ ਜਾ ਰਹੇ ਨੇ। ਚਿਹਰਿਆਂ 'ਤੇ ਰੌਣਕ ਹੈ ਜਿਹੜੀ ਪ੍ਰੇਮੇ ਨੂੰ ਮੰਤਰਮੁਗਧ ਕਰ ਰਹੀ ਸੀ। ਪ੍ਰੇਮੇ ਨੇ ਆਪਣੀ ਕੁਰਲਾਹਟ ਸ਼ੁਰੂ ਕਰ ਦਿੱਤੀ, ਜਿਸ ਨੂੰ ਸੁਣ ਕੇ ਸੰਗਤ ਵਿੱਚ ਕੁਝ ਸੱਜਣ ਪ੍ਰੇਮੇ ਕੋਲ ਆਏ ਤਾਂ ਪ੍ਰੇਮੇ ਨੇ ਆਪਣੇ ਹਾਲ ਦੀ ਬਿਰਥਾ ਸੁਣਾਈ। ਸੰਗਤ ਨੇ ਫੈਸਲਾ ਕੀਤਾ ਕਿ ਪ੍ਰੇਮੇ ਨੂੰ ਲੱਕੜ ਦੀ ਬਹਿੰਗੀ ਨਾਲ ਪੰਡ ਵਾਂਗ ਬੰਨ੍ਹ ਕੇ ਗੋਇੰਦਵਾਲ ਸਾਹਿਬ ਗੁਰੂ ਸਾਹਿਬ ਦੇ ਦਰਬਾਰ ਲੈ ਚੱਲਦੇ ਹਾਂ। ਤਾਂ ਸੰਗਤ ਨੇ ਰਲ ਕੇ ਇੱਦਾਂ ਹੀ ਫੈਸਲਾ ਕੀਤਾ ਅਤੇ ਪ੍ਰੇਮੇ ਨੂੰ ਲੱਕੜ ਦੀ ਬਹਿੰਗੀ ਵਿੱਚ ਬਿਠਾ ਕੇ ਗੋਇੰਦਵਾਲ ਸਾਹਿਬ ਦਰਬਾਰ ਸਾਹਿਬ ਦੇ ਬਾਹਰ ਬਿਠਾ ਦਿੱਤਾ। ਦਰਬਾਰ ਸਾਹਿਬ ਦੇ ਬਾਹਰ ਬੈਠ ਕੇ ਪ੍ਰੇਮਾ ਸੰਗਤਾਂ ਦੀ ਧੂੜ ਨੂੰ ਨਮਸਕਾਰ ਕਰਦਾ ਅਤੇ ਉਹਨਾਂ ਨੂੰ ਚੁੱਕ ਚੁੱਕ ਕੇ ਆਪਣੇ ਸਰੀਰ 'ਤੇ ਮਲਦਾ ਰਹਿੰਦਾ। ਉਸ ਨੂੰ ਇਸ ਤਰ੍ਹਾਂ ਲੱਗਿਆ ਕਿ ਸੰਗਤਾਂ ਦੀ ਧੂੜ ਆਪਣੇ ਸਰੀਰ ਨਾਲ ਮਲਣ ਕਰਕੇ ਉਸਦਾ ਜੋ ਕੋਹੜ ਦਾ ਰੋਗ ਹੈ ਉਹ ਠੀਕ ਹੋ ਰਿਹਾ ਹੈ। ਅਤੇ ਗੁਰੂ ਦਰਬਾਰ ਵਿੱਚ ਹੁੰਦੇ ਰਸ ਭਿੰਨੇ ਕੀਰਤਨ ਅਤੇ ਵਿਚਾਰਾਂ ਪ੍ਰੇਮੇ ਕੋਹੜੀ ਦੇ ਮਨ ਨੂੰ ਕੰਚਨ ਮੰਨਾ ਕਰ ਦਿੰਦੀਆਂ। ਉਸ ਸਮੇਂ ਗੁਰੂ ਅਮਰਦਾਸ ਮਹਾਰਾਜ ਜੀ ਦਾ ਨੇਮ ਹੁੰਦਾ ਸੀ ਕਿ ਅੰਮ੍ਰਿਤ ਵੇਲੇ ਇਸ਼ਨਾਨ ਆਦਿ ਕਰਕੇ ਨਿਤਨੇਮ ਉਪਰੰਤ ਆਪਣੀ ਪਹਿਲੀ ਦ੍ਰਿਸ਼ਟੀ ਦੁਖੀਆਂ ਅਤੇ ਦੁਖਿਆਰਿਆਂ 'ਤੇ ਪਾ ਕੇ ਉਹਨਾਂ ਦੇ ਰੋਗਾਂ ਨੂੰ ਸ਼ਾਂਤ ਕਰਦੇ ਸਨ।
ਪ੍ਰੇਮਾ ਵੀ ਇਸ ਬਾਰੇ ਸੁਣ ਅੰਮ੍ਰਿਤ ਵੇਲੇ ਹੀ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਜਾ ਬੈਠਾ। ਗੁਰੂ ਸਾਹਿਬ ਨੇ ਜਦ ਦ੍ਰਿਸ਼ਟੀ ਪ੍ਰੇਮੇ ਕੋਹੜੀ ਤੇ ਪਾਈ ਤਾਂ ਉਹਦਾ ਸਾਰਾ ਰੋਗ ਕੱਟਿਆ ਗਿਆ, ਸਰੀਰ ਨੌ ਵਰ ਨੌ ਹੋ ਗਿਆ, ਜਿਸ ਨੂੰ ਦੇਖ ਕੇ ਪ੍ਰੇਮਾ ਕੋਹੜੀ ਬਹੁਤ ਪ੍ਰਸੰਨ ਹੋਇਆ। ਗੁਰੂ ਸਾਹਿਬ ਪ੍ਰਤੀ ਮਨ ਵਿੱਚ ਅਥਾਹ ਸ਼ਰਧਾ ਪੈਦਾ ਹੋ ਗਈ। ਗੁਰੂ ਸਾਹਿਬ ਦੇ ਹਜ਼ੂਰ ਰਹਿ ਕੇ ਹੀ ਸੇਵਾ ਕਰਨ ਲੱਗ ਗਿਆ। ਗੁਰੂ ਸਾਹਿਬ ਜੀ ਉਹਦੀ ਸੇਵਾ ਤੋਂ ਬਹੁਤ ਪ੍ਰਸੰਨ ਹੋਏ। ਇੱਕ ਦਿਨ ਗੁਰੂ ਸਾਹਿਬ ਨੇ ਪ੍ਰੇਮੇ ਨੂੰ ਆਪਣੇ ਕੋਲ ਬੁਲਾ ਕੇ ਭਰੇ ਦਰਬਾਰ ਵਿੱਚ ਸੰਗਤ ਨੂੰ ਸੰਬੋਧਨ ਕਰਕੇ ਕਿਹਾ, ਭਾਈ, ਇਹ ਪ੍ਰੇਮਾ ਸਾਡਾ ਪਿਆਰਾ ਸਿੱਖ ਹੈ। ਇਸ 'ਤੇ ਗੁਰੂ ਦੀਆਂ ਬਹੁਤ ਖੁਸ਼ੀਆਂ ਨੇ। ਅਸੀਂ ਚਾਹੁੰਦੇ ਹਾਂ ਕਿ ਇਸ ਦਾ ਵਿਆਹ ਅਸੀਂ ਆਪਣੇ ਹੱਥੀਂ ਕਰੀਏ। ਇਹ ਗੱਲ ਸੁਣ ਕੇ ਸੰਗਤ ਵਿੱਚ ਇੱਕ ਗੁਰੂ ਦਾ ਪਿਆਰਾ ਸਿੱਖ ਖੜ੍ਹਾ ਹੋਇਆ ਅਤੇ ਆਪਣੀ ਧੀ ਦਾ ਰਿਸ਼ਤਾ ਪ੍ਰੇਮੇ ਕੋਹੜੀ ਨਾਲ ਕਰਨ ਨੂੰ ਮਨਜ਼ੂਰ ਹੋ ਗਿਆ। ਜਦ ਇਹ ਗੱਲ ਉਸ ਸਿੱਖ ਦੀ ਪਤਨੀ ਨੂੰ ਪਤਾ ਲੱਗੀ ਤਾਂ ਉਹ ਬੜੀ ਵਿਆਕੁਲ ਹੋਈ ਤੇ ਗੁਰੂ ਸਾਹਿਬ ਨੂੰ ਕਹਿਣ ਲੱਗੀ, ਗੁਰੂ ਜੀ, ਜਿਸ ਨਾਲ ਸਾਡੀ ਧੀ ਤੋਰਨ ਲੱਗੇ ਹੋ ਉਸ ਦੀ ਜਾਤ ਕੀ ਹੈ? ਉਹ ਕਿਹੜੀ ਕੁੱਲ ਵਿੱਚੋਂ ਹੈ? ਉਹਦਾ ਖਾਨਦਾਨ ਕਿਹੋ ਜਿਹਾ ਹੈ? ਸਾਨੂੰ ਤਾਂ ਕੁਝ ਨਹੀਂ ਪਤਾ। ਇਹ ਸੁਣ ਗੁਰੂ ਸਾਹਿਬ ਨੇ ਬਚਨ ਕੀਤਾ, ਇਹਦਾ ਮਾਂ ਪਿਓ, ਭੈਣ ਭਰਾ, ਸਕਾ ਸੰਬੰਧੀ ਅੱਜ ਤੋਂ ਮੈਂ ਹੀ ਹਾਂ। ਇਹ ਮੇਰੀ ਹੀ ਕੁੱਲ ਦਾ ਹੈ ਤੇ ਮੇਰੇ ਹੀ ਖਾਨਦਾਨ ਦਾ ਹੈ। ਅੱਜ ਤੋਂ ਇਸਦਾ ਸਾਰਾ ਕੁਝ ਅਸੀਂ ਹੀ ਹਾਂ ਤੇ ਇਹ ਸਾਡਾ ਹੀ ਹੈ। ਪ੍ਰੇਮੇ ਨੇ ਜਦੋਂ ਇਹ ਗੱਲਾਂ ਗੁਰੂ ਸਾਹਿਬ ਦੇ ਮੁਖੋਂ ਸੁਣੀਆਂ ਤਾਂ ਉਹਦੇ ਅੱਖਾਂ ਵਿੱਚੋਂ ਹੰਝੂ ਤੁਰ ਪਏ, ਬੈਰਾਗ ਨਾਲ ਫੁੱਟ-ਫੁੱਟ ਕੇ ਰੋਣ ਲੱਗਾ। ਇਹ ਬਚਨ ਸੁਣ ਕੇ ਲੜਕੀ ਦੀ ਮਾਂ, ਜਿਸ ਲੜਕੇ ਦਾ ਨਾਮ ਮੱਥੋ ਸੀ, ਉਹਨੇ ਗੁਰੂ ਸਾਹਿਬ ਅੱਗੇ ਸੀਸ ਨਿਵਾ ਦਿੱਤਾ। ਗੁਰੂ ਸਾਹਿਬ ਨੇ ਪ੍ਰੇਮੇ ਦਾ ਨਾਮ ਉਸ ਦਿਨ ਤੋਂ ਬਾਅਦ ਮੁਰਾਰੀ ਰੱਖ ਦਿੱਤਾ ਅਤੇ ਬਚਨ ਕੀਤਾ, ਜਦੋਂ ਵੀ ਲੋਕ ਮੁਰਾਰੀ ਨੂੰ ਯਾਦ ਕਰਨਗੇ, ਪਹਿਲਾਂ ਤੁਹਾਡੀ ਧੀ ਦਾ ਨਾਮ ਲੈ ਕੇ ਯਾਦ ਕਰਨਗੇ। ਗੁਰੂ ਸਾਹਿਬ ਨੇ ਮੱਥੋ ਤੇ ਮੁਰਾਰੀ ਦਾ ਵਿਆਹ ਕਰਵਾ ਕੇ ਜੋ ਬਾਈ ਮੰਜੀਆਂ ਸੀ, ਉਹਨਾਂ ਵਿੱਚੋਂ ਇੱਕ ਮੰਜੀ ਪ੍ਰੇਮੇ ਕੋਹੜੀ ਨੂੰ ਸੌਂਪ ਦਿੱਤੀ, ਜਿਹੜੇ ਕਿ ਬਾਅਦ ਵਿੱਚੋਂ ਮੱਥੋ ਮੁਰਾਰੀ ਦੀ ਮੰਜੀ ਨਾਲ ਮਸ਼ਹੂਰ ਹੋਈ। ਇਹਨਾਂ ਦੀ ਮੰਜੀ ਨੇ ਸਿੱਖੀ ਦਾ ਬਹੁਤ ਜ਼ਿਆਦਾ ਪ੍ਰਚਾਰ ਕੀਤਾ। ਮੱਥੋ ਮੁਰਾਰੀ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ ਹਰ ਜਗ੍ਹਾ ਸਿੱਖੀ ਦਾ ਪ੍ਰਚਾਰ ਕੀਤਾ ਅਤੇ ਭੁੱਲੇ ਭਟਕਿਆਂ ਨੂੰ ਗੁਰੂ ਸਾਹਿਬ ਦੀ ਸੰਗਤ ਨਾਲ ਜੋੜਿਆ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸੰਸਾਰ ਵਿੱਚ ਜਿਸ ਨੂੰ ਕਿਤੇ ਵੀ ਢੋਈ ਨਹੀਂ ਮਿਲਦੀ, ਜੇਕਰ ਉਹ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਹੈ ਤਾਂ ਗੁਰੂ ਉਸ ਦੀ ਰੱਖਿਆ ਆਪ ਕਰਦੇ ਨੇ।